ਪਾਈਏ ਨਾ, ਮਾੜੇ ਕੰਮ ਨਾ ਕਰੀਏ, ਬੁਰਾ ਕਹਾਈਏ ਨਾ, ਰਲ ਕੇ ਰਹੀਏ, ਬੈਰ ਕਿਸੇ ਨਾਲ ਪਾਈਏ ਨਾ। ਹੋ ਘਰਦਿਆਂ ਦੀ ਆਗਿਆ ਵਿੱਚ ਰਹੀਏ, ਦੂਜੇ ਦਾ ਪਾਣੀ ਨਾ ਭਰੀਏ। ਘਰਦਿਆਂ ਦੀ ਆਗਿਆ ਵਿੱਚ ਰਹੀਏ, ਦੂਜੇ ਦਾ ਪਾਣੀ ਨਾ ਭਰੀਏ। ਹੋ ਮਾਂ ਤੇ ਪਿਤਾ ਦੀ ਸੇਵਾ ਦਿਲੋਂ ਭੁਲਾਈਏ ਨਾ, ਰਲ ਕੇ ਰਹੀਏ, ਬੈਰ ਕਿਸੇ ਨਾਲ ਪਾਈਏ ਨਾ। ਮਾੜੇ ਕੰਮ ਨਾ ਕਰੀਏ, ਬੁਰਾ ਕਹਾਈਏ ਨਾ, ਰਲ ਕੇ ਰਹੀਏ, ਬੈਰ ਕਿਸੇ ਨਾਲ ਪਾਈਏ ਨਾ। ਹੋ ਰੀਸਾਂ ਕਰਕੇ ਕੀ ਤੈਂ ਲੈਣਾ, ਕਰਜ਼ਾ ਚੱਕ ਨਾ ਪਾਈਏ ਗਹਿਣਾ। ਰੀਸਾਂ ਕਰਕੇ ਕੀ ਤੈਂ ਲੈਣਾ, ਕਰਜ਼ਾ ਚੱਕ ਨਾ ਪਾਈਏ ਗਹਿਣਾ। ਹੈ ਕਿਸੇ ਬਗਾਨੀ ਸ਼ਾਹ ਤੇ ਮੂਸਾ ਮਨਾਈਏ ਨਾ, ਰਲ ਕੇ ਰਹੀਏ, ਬੈਰ ਕਿਸੇ ਨਾਲ ਪਾਈਏ ਨਾ। ਮਾੜੇ ਕੰਮ ਨਾ ਕਰੀਏ, ਬੁਰਾ ਕਹਾਈਏ ਨਾ, ਰਲ ਕੇ ਰਹੀਏ, ਬੈਰ ਕਿਸੇ ਨਾਲ ਪਾਈਏ ਨਾ। ਝੂਠ ਬੋਲ ਕੇ ਕੰਮ ਨਹੀਂ ਸਰਦੇ, ਫਿਰ ਲੋਕੀ ਇਤਬਾਰ ਨਹੀਂ ਕਰਦੇ। ਝੂਠ ਬੋਲ ਕੇ ਕੰਮ ਨਹੀਂ ਸਰਦੇ, ਫਿਰ ਲੋਕੀ ਇਤਬਾਰ ਨਹੀਂ ਕਰਦੇ। ਉਹ ਮਿੱਤਰਾਂ ਦੇ ਨਾਲ ਸੱਜਣਾ ਦਗਾ ਕਮਾਈਏ ਨਾ, ਰਲ ਕੇ ਰਹੀਏ, ਬੈਰ ਕਿਸੇ ਨਾਲ ਪਾਈਏ ਨਾ। ਮਾੜੇ ਕੰਮ ਨਾ ਕਰੀਏ, ਬੁਰਾ ਕਹਾਈਏ ਨਾ, ਰਲ ਕੇ ਰਹੀਏ, ਬੈਰ ਕਿਸੇ ਨਾਲ ਪਾਈਏ ਨਾ। ਕੰਮ ਕਰਕੇ ਵੀ ਕੱਟੀਏ ਤੰਗੀ, ਪਿਆਰੇ ਦੀ ਇਹ ਗੱਲ ਨਹੀਂ ਚੰਗੀ। ਕੰਮ ਕਰਕੇ ਵੀ ਕੱਟੀਏ ਤੰਗੀ, ਪਿਆਰੇ ਦੀ ਇਹ ਗੱਲ ਨਹੀਂ ਚੰਗੀ। ਭੀੜ ਪਈ ਤੋਂ ਬਹੁਤਾ ਫਿਰ ਘਬਰਾਈਏ ਨਾ, ਭੀੜ ਪਈ ਤੋਂ ਬਹੁਤਾ ਫਿਰ ਘਬਰਾਈਏ ਨਾ। ਰਲ ਕੇ ਰਹੀਏ, ਬੈਰ ਕਿਸੇ ਨਾਲ ਪਾਈਏ ਨਾ। ਮਾੜੇ ਕੰਮ ਨਾ ਕਰੀਏ, ਬੁਰਾ ਕਹਾਈਏ ਨਾ, ਰਲ ਕੇ ਰਹੀਏ, ਬੈਰ ਕਿਸੇ ਨਾਲ ਪਾਈਏ ਨਾ। ਸਾਰੇ ਸਟਾਫ ਦਾ ਬਹੁਤ ਬਹੁਤ ਧੰਨਵਾਦ, ਸਾਰੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਪੜ੍ਹਾਈ ਤੇ ਹਰ ਸਮਾਂ, ਹਰ ਮੁੱਖ ਪੜ੍ਹਾਈ ਹੈ, ਪੜ੍ਹਾਈ ਤੇ ਜ਼ੋਰ ਦਿਓ ਤੇ ਪੜ੍ਹਾਈ ਦੇ ਨਾਲ ਹੀ ਸਾਰਾ ਕੁਝ ਆਪਣਾ ਜੀਵਨ ਦਾ ਸਫ਼ਰ ਆ ਜਿਹੜਾ ਉਹ ਸਹੀ ਸਲਾਮਤ ਲੰਘਦਾ ਹੈ। ਜੈ ਭੀਮ, ਜੈ ਭਾਰਤ।